ਤਸਵੀਰਾਂ ਮਾਛੀਵਾੜਾ ਸਾਹਿਬ ਦੇ ਬਲੀਬੇਗ ਬਸਤੀ ਦੀਆਂ ਨੇ, ਜਿੱਥੇ ਇੱਕ ਝੁੱਗੀ ਤੇ ਉਸ ਪਿੱਛੇ ਬਣੇ ਕੱਚੇ ਕਮਰੇ ਦੇ ਵਿੱਚ ਅੱਗ ਲੱਗਣ ਕਾਰਨ ਉਸ ਵਿੱਚ ਸੁੱਤੇ ਪਏ 3 ਬੱਚੇ ਸ਼ਬਨਮ, ਵਿਸ਼ਾਲ ਤੇ ਗੋਪਾਲ ਅਤੇ ਉਹਨਾਂ ਦਾ ਪਿਤਾ ਇੰਦਰ ਸਾਹਨੀ ਬੁਰੀ ਤਰ੍ਹਾਂ ਝੁਲਸ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਚੇ ਦੀ ਮਾਂ ਸੁਨੀਤਾ ਦੇਵੀ ਨੇ ਦੱਸਿਆ ਹੈ ਕਿ ਉਹ ਰੋਟੀ ਪਕਾਉਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਸੋ ਗਏ ਸਨ। ਉਸ ਦਾ ਪਤੀ ਖੇਤਾਂ ਦੇ ਵਿੱਚ ਫਸਲਾਂ ਤੇ ਸਪਰੇਅ ਕਰਨ ਦਾ ਕੰਮ ਕਰਦਾ ਹੈ ਤੇ ਉਸਨੇ ਸਪਰੇਅ ਵਾਲਾ ਪੰਪ ਚੁੱਲ੍ਹੇ ਨੇੜੇ ਰੱਖ ਦਿੱਤਾ ਸੀ। ਸ਼ੰਕਾ ਕੀਤੀ ਜਾ ਰਹੀ ਹੈ ਕਿ ਚੁੱਲ੍ਹੇ ਦੀ ਰਾਖ ਤੋਂ ਪੰਪ ਵਿੱਚ ਪਏ ਸਪਰੇਅ ਮਟੀਰੀਅਲ ਨੂੰ ਅੱਗ ਲੱਗ ਗਈ, ਜਿਸ ਨੇ ਸਾਰੇ ਹੀ ਘਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਅੱਗ ਦੀਆਂ ਲਪਟਾਂ ਦੇਖ ਕੇ ਰੌਲਾ ਸੁਣ ਕੇ ਆਸ-ਪਾਸ ਦੇ ਗੁਆਂਢੀ ਵੀ ਉੱਠ ਖੜੇ ਹੋਏ, ਜਿਨ੍ਹਾਂ ਨੇ ਪਾਣੀ ਪਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਇਸ ਸਾਰੇ ਹਾਦਸੇ ਦੇ ਵਿੱਚ ਸੁਨੀਤਾ ਦੇਵੀ ਦੇ 3 ਬੱਚੇ ਤੇ ਉਸ ਦਾ ਪਤੀ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਪਹਿਲਾਂ ਸਮਰਾਲਾ ਹਸਪਤਾਲ ਲਿਆਂਦਾ ਗਿਆ, ਪਰ ਹਾਲਾਤ ਗੰਭੀਰ ਵੇਖਦਿਆਂ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ।
रात के पता नहीं 12 बजे में सारा अंदर पैया।
अच्छा।
पता नहीं कैसे आग लाग गया, नहीं लाग गया। जब देखिया धुइयाँ हुआ तब सारा निकलिया, तब सारा आदमी आया, तब से पानी मिझा मिझा के अथी करिए।
कितने बच्चे तुम्हारी आग में झुलस गए थे?
3 बच्चे हैं।
3 बच्चे।
क्या क्या नाम है उनका?
एक शबनम, एक गोपाल, एक विशाल।
अच्छा, आपके घर वाले का क्या नाम है?
इंदल स्वामी।
उसको भी जख्मी हुआ है?
हाँ जी।
किसने बचाया फिर आपको वहाँ पर आते हुए?
हम लोग सर, हम लोग तो सोए हुए थे, 12 बजे के रात बात है, तो अचानक आवाज़ हुई, हम लोग बाहर निकले तो देखे कि जो आग लगी हुई थी।
ये सब बचाए।
फिर हम लोग आग बुझाए, उसके बाद अंदर जाके बच्चे को निकाले, बच्चे को निकाल के उसको सेवा पानी किए, तो डॉक्टर के पास लेकर फिर ये लोग आगे बढ़े।
ਸਾਡੇ ਕੋਲ ਰਾਤ 2:30 ਵਜੇ ਅਰਾਊਂਡ 3 ਬੱਚਿਆਂ ਨੂੰ ਲੈ ਕੇ ਆਏ ਸੀਗੇ। ਇੱਕ ਮਾਈਗ੍ਰੈਂਟ ਲੇਬਰ ਸੀ, ਉਹਨਾਂ ਦੀ ਝੁੱਗੀ 'ਚ ਅੱਗ ਲੱਗ ਗਈ। ਬੱਚਿਆਂ ਦੀ ਉਮਰ ਸੀਗੀ 6 ਸਾਲ, 5 ਸਾਲ ਤੇ 4 ਸਾਲ। ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਆਏ ਸੀਗੇ ਤੇ ਸਾਹ ਲੈਣ 'ਚ ਤਕਲੀਫ ਸੀਗੀ। ਜਦੋਂ ਉਹ ਪਹੁੰਚੇ, ਉਹਨਾਂ ਦੀ ਜਿਹੜੀ ਆਕਸੀਜਨ ਲੈਵਲ ਆ ਅਰਾਊਂਡ 86 84 ਸੀਗਾ। ਉਹਨਾਂ ਨੂੰ ਜਲਦੀ ਇੱਥੇ ਜੋ ਐਮਰਜੈਂਸੀ ਟ੍ਰੀਟਮੈਂਟ ਆ, ਬ੍ਰੋਂਕੋਡਾਇਲੇਟਰ ਪਲੱਸ ਆਕਸੀਜਨ ਸਪੋਰਟ ਦੇ ਕੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਪੇਸ਼ੈਂਟਸ ਨੂੰ ਤੇ ਕੋਰੇ ਕੌਨਸ਼ੀਅਸ ਲੈਵਲ ਉਹਨਾਂ ਦਾ ਅਚੀਵ ਹੋ ਗਿਆ ਸੀ ਤੇ ਫਰਦਰ ਮੈਨੇਜਮੈਂਟ ਲਈ ਇਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਭੇਜਤਾ ਸੀਗਾ।